ਚੱਕ ਲੈ, ਚੱਕ ਲੈ ਅੱਗੇ। ਇਹਦੇ ਚ ਇਧਰ ਹੈਂਡ ਬਾਹਰ ਆ ਜਾਣਾ।
ਚੱਲ ਫਿਰ ਲਿਆਣੀ
ਇੱਥੇ ਰੱਖ ਆ ਲੋ ਰਾਣੇ ਦੇ ਕੰਮ।
ਕਰਤਾ ਨਾ ਉਹੀ ਕੰਮ, ਇਹ ਤੋਂ ਮੈਂ ਡਰਦਾ ਸੀ।
ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਜੀ? ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਧੰਨਵਾਦ ਬਹੁਤ ਬਹੁਤ ਪਹਿਲੀ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ। ਉਹ ਤੇ ਐਡ ਵੀ ਲੱਗ ਚੁੱਕੀ ਆ। ਤੇ ਅੱਜ ਆਪਾਂ ਚੱਲੇ ਹਾਂ ਲਿਡਲ। ਆਪਣੇ ਕੋਲ ਬੋਤਲਾਂ ਬਹੁਤ ਇਕੱਠੀਆਂ ਹੋਈਆਂ ਪਈਆਂ ਤੇ ਆਪਾਂ ਉਹਨਾਂ ਨੂੰ ਦੇਣ ਚੱਲੇ ਹਾਂ ਪੈਸੇ ਕਢਾ ਕੇ, ਤੇ ਆਪਾਂ ਲੈ ਕੇ ਆਉਂਦੇ ਉੱਥੋਂ ਗਰੋਸਰੀ। ਸੋ ਆਪਾਂ ਚੱਲੇ ਹਾਂ ਅੱਜ ਲਿਡਲ ਇਹਨਾਂ ਨੂੰ ਵੇਚਣ, ਰਿਫੰਡ ਕਰਾਉਣ, ਤੇ ਜਿਹੜੇ ਪੈਸੇ ਬਣਦੇ ਆ, ਰਿਸਿਪਟ ਬਣਦੀ ਆ, ਆਪਾਂ ਲੈ ਕੇ ਆਉਂਦੇ ਹਾਂ ਉਹਨਾਂ ਦੀ ਗਰੋਸਰੀ। ਆ ਜਾਓ ਜੀ। ਹਾਂਜੀ, ਆਪਾਂ ਆ ਗਏ ਹਾਂ ਲਿਡਲ ਤੇ ਆਪਾਂ ਇੱਥੋਂ ਖੋਲ੍ਹਣੀ ਆ ਆਹ ਰੇਹੜੀ ਕਾਰਟ, ਤੇ ਆਪਾਂ ਲੈ ਕੇ ਆਉਂਦੇ ਹਾਂ ਫਿਰ ਬੋਤਲਾਂ ਪਾ ਕੇ ਲੈ ਕੇ ਆਉਂਦੇ ਹਾਂ ਜਿਹੜੀਆਂ ਆਪਾਂ ਲੈ ਕੇ ਆਏ ਹਾਂ। ਤੇ ਜਦੋਂ ਆਪਣਾ ਕੰਮ ਹੋ ਗਿਆ ਉਦੋਂ ਆਪਾਂ ਕੱਢ ਲੈਣੀ ਆ। ਲੈ ਯਾਰ ਰਾਣੇ। ਹਾਂਜੀ ਮੁੰਡਿਓ, ਹਾਂਜੀ ਮਿੱਤਰੋ, ਆਪਾਂ ਆ ਗਏ ਹਾਂ ਲਿਡਲ ਤੇ ਆਪਾਂ ਹੁਣ ਜਿਹੜੀਆਂ ਬੋਤਲਾਂ ਲਿਆਂਦੀਆਂ ਗਈਆਂ ਆਪਾਂ ਪਾਉਣੇ ਆ ਲੈ ਕੇ ਇੱਕ ਟਰਾਲੀ ਇਹਦੇ ਵਿੱਚ ਤੇ ਜਾ ਕੇ ਅੰਦਰ ਕਰਾਉਣੇ ਆ ਰਿਫੰਡ। ਦਿਖਾਉਣੇ ਤੁਹਾਨੂੰ ਕੀ ਸਿਸਟਮ ਆ। ਜਿੱਦਾਂ ਇੰਡੀਆ ਦੇ ਵਿੱਚ ਹੁੰਦਾ ਕੋਈ ਵੀ ਬੋਤਲ ਆ ਵੀ ਉਹਦਾ ਇੱਕ ਬੋਤਲ ਦੇ ਕੋਈ ਪੱਚੀ ਪੱਚੀ ਸੈਂਟ ਮਿਲਦੇ ਆ, ਮਤਲਬ ਉਹੀ ਕੋਈ ਬਾਈ ਤੇਈ ਰੁਪਈਏ। ਆਜੋ ਆਪਾਂ ਦਿਖਾਉਣੇ ਤੁਹਾਨੂੰ ਲਾਈਵ। ਰਾਣਾ ਜੀ, ਰਾਣਾ ਜੀ, ਓ ਰਾਣਾ ਜੀ, ਸਤਿ ਸ੍ਰੀ ਅਕਾਲ ਕਹਿ ਦੋ।
ਹਾਂ, ਸਤਿ ਸ੍ਰੀ ਅਕਾਲ ਜੀ। ਆਜੋ ਦੋਸਤੋ, ਬੋਤਲਾਂ ਪਾਈਏ, ਆਜੋ ਦੋਸਤੋ, ਸਾਡੀ ਹੈਲਪ ਕਰਾ ਦਿਓ, ਬੋਤਲਾਂ ਬਹੁਤ ਜ਼ਿਆਦੀਆਂ ਜੀ। ਬੋਲੇ ਅੱਗੇ ਪਈ
ਉਹ ਦੇਖੋ ਉਧਰ ਪਾਉਣੀ ਹੈ ਬੋਤਲ, ਮਤਲਬ ਜੇ ਆਪਾਂ ਨੂੰ ਰੈੱਡ ਲਾਈਟ ਹੋ ਗਈ, ਮਤਲਬ ਉਹ ਬੋਤਲ ਜਿਹੜੀ ਉਹ ਖਰਾਬ ਆ, ਬਾਹਰ ਆ ਜਾਊਗੀ, ਪੈਣੀ ਨਹੀਂ, ਨਹੀਂ ਖਰਾਬ ਆ ਇਹ।
ਭਾਈ ਪੈ ਜਾਣੀ ਆ, ਇਹ ਨਾ ਥੋੜਾ ਤਰੀਕਾ ਹੋਣਾ ਚਾਹੀਦਾ ਵਾ, ਪੈ ਜਾਂਦੀ ਹੈ।
ਸਿੱਧੀ ਕਰ। ਹਾਂ ਸਿੱਧੀ ਕਰ ਫਿਰ। ਹਾਂਜੀ
ਸਾਰਾ ਰੱਦੀ ਮਾਲ ਚੱਲ ਜਾਂਦਾ ਇੱਥੇ।
ਇੱਕ ਮਿੰਟ ਰੁਕਣਾ, ਹੌਲੀ ਹੌਲੀ ਦਿਖਾ, ਹੌਲੀ ਹੌਲੀ ਆ ਦੇ। ਇੱਕ ਬੋਤਲ ਪਾਈ ਕਿੰਨੇ ਸੈਂਟ ਆ? ਪੱਚੀ।
ਪੱਚੀ ਸੈਂਟ।
ਇਹ ਹੋ ਗਏ ਇੱਕ ਪੰਜਾਹ, ਇੱਕ ਪਚਵੰਜਾ।
ਚੱਲ ਜਾ, ਚੱਲ ਜਾ, ਚੱਲ ਜਾ, ਵਾਪਸ ਨਾ ਹੀ ਆ ਗਈ ਆ ਬੋਤਲ। ਗੱਲ ਨਹੀਂ ਮੰਨੀ ਬੋਤਲ ਨੇ ਯਾਰ। ਓਹੋ।
ਆਪਣੇ ਕੋਲ ਆਹ ਸਿਸਟਮ ਆ, ਆਹ ਬੋਤਲਾਂ।
ਬਈ ਯਾਰ, ਪਾਣੀ ਵੇਖੀ ਯਾਰ।
ਕਿਹਦੇ ਚ?
ਮੜ।
ਉਹ 'ਚ ਪਾਣੀ ਆ ਨਾ, ਤਾਂ ਨਹੀਂ ਚੱਲਦੀ ਉਹ।
ਨੀਂਦ ਨਹੀਂ ਆਉਂਦੀ।
ਪਰਾਂਠੀ ਕਿੰਨੇ ਹੋਏ ਆ? ਉਹ ਘੱਟ ਕਿਵੇਂ ਗਏ? ਉਹ ਗੱਲ ਸੁਣੀ, ਘੱਟ ਕਿਵੇਂ ਗਏ ਪਰਾਂਠ?
ਹੈਂ? What the fuck?
ਇਹਦੇ ਵਿੱਚ ਪਹਿਲਾਂ ਸੀਗੇ, ਘੱਟ ਗਏ। ਉਹ ਦੇਖ, ਮਤਲਬ ਰਿਸੈਪਟ ਨਿਕਲ ਗਈਆਂ।
ਪਰਚੀ ਨਾਲ ਦੀ ਨਾਲ ਆਈ ਜਾਂਦੀਆਂ ਨਾ।
ਪਰਚੀਆਂ ਨਾਲ ਦੇ ਨਾਲ ਲਾ ਰਹੇ ਆ। ਕੋਈ ਚੱਕਰ ਆ, ਇੱਕ ਡੇਢ ਦੀ ਹੈ, ਇੱਕ ਇੱਕ ਪਝੱਤਰ ਦੀ ਹੈ।
ਇਹ ਕਿੰਨੀਆਂ ਇਹ ਹੈ? ਕਿੰਨੇ ਦੀਆਂ ਪਰਚੀਆਂ?
ਹਾਂਜੀ, ਆਹ ਦੋ ਪਰਚੀਆਂ ਹੈਗੀਆਂ, ਆਪੇ ਸਾਂਭ ਕੇ ਰੱਖ ਲੈਂਦੇ ਆ।
ਲੁੱਟ ਲੋ, ਲੁੱਟ ਲੋ ਲਿਡਲ ਨੂੰ ਅੱਜ।
ਇੱਕ ਪਝੱਤਰ, ਦੋ ਯੂਰੋ ਹੁੰਦੇ ਆ, ਦੋ ਹੋ ਗਏ। ਗੜਬੜ ਹੋ ਰਹੀ ਲੱਗਦਾ।
ਹਨਾ, ਪਾ ਤੂੰ ਆਹ ਦਿੱਤੀਆਂ ਸੀ, ਦੋ ਜ਼ੀਰੋ ਬਣੇ ਯਾਰ।
ਹਾਂ।
ਇੱਕ ਇੱਕ
ਹਾਂਜੀ ਗਾਇਸ, ਜੋ ਪਰਚੀਆਂ ਨਾ, ਪਤਾ ਨਹੀਂ ਕੀ ਚੱਕਰ, ਨਾਲ ਦੇ ਨਾਲ ਹੀ ਆ ਰਹੀਆਂ ਹੈਗੀਆਂ।
ਪੱਚੀ ਸੈਂਟ ਤੇ ਆਹ ਹੋ ਗਏ ਪੰਜਾਹ ਸੈਂਟ।
ਦੋ ਹੋਰ ਆ ਗਈਆਂ ਢਾਈ ਯੂਰੋ ਦੀ।
ਰੁਕ ਜਾ। ਆਹ ਹੋ ਗਏ ਪਚਵੰਜਾ, then ਇੱਕ ਯੂਰੋ,
ਕਿੰਨੇ ਹੋ ਗਏ? ਬਸ ਪਾਈ ਚੱਲ, ਮੈਂ ਦੇਖੀ ਜਾਂਦਾ, ਖੜ ਜਾ।
then ਇੱਕ ਪੱਚੀ ਆਉਣਾ ਚਾਹੀਦਾ ਹੁਣ। ਇੱਕ ਪੱਚੀ ਆ ਗਿਆ। ਓਕੇ, ਡੇਢ,
ਕੱਢ ਲੈ ਬਾਹਰ, ਸਿੱਟ ਦੇਣਾ ਇੱਕ ਵਾਰੀ, ਕੋਈ ਗੱਲ ਨਹੀਂ।
ਇੱਕ ਪਝੱਤਰ।
ਦੋ ਢਾਈ ਤੇ ਮੈਨੂੰ ਲੱਗਦਾ ਪਰਚੀ ਨਿਕਲ ਜੂਗੀ। ਬਸ ਹੁਣ ਨਿਕਲੂ ਮੈਨੂੰ ਲੱਗਦਾ ਪਰਚੀ।
ਨਹੀਂ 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 ਯਾਰ, ਰੈੱਡ ਬੁੱਲ ਤਾਂ ਨਿਕਲਦੀ ਹੁੰਦੀ ਆ।
ਕਹਿਣ ਵੀ ਜਾਂਦੇ ਆ, ਜਾਂਦੇ ਆ।
ਕਹਿਣ ਜਾਂਦੇ ਰੈੱਡ ਬੁੱਲ ਦੇ।
ਇੱਧਰ ਲੱਗੇ ਪਏ ਆ ਸਾਰੇ ਮਾਰੋ ਮਾਰ।
Berlin 'ਚ ਜਿਹੜੇ ਰਹਿੰਦੇ ਆ, ਉਹਨਾਂ ਨੇ ਦੇਖੇ ਹੋਣਗੇ, ਕਈ ਲੋਕ ਊਬਾਨ ਦੇ ਸਟੇਸ਼ਨ ਦੇ ਕੋਲੇ ਜਾਂ ਕਿਤੇ ਵੀ ਬੋਤਲਾਂ ਇਕੱਠੀਆਂ ਕਰਦੇ ਆ ਤੇ ਉਹ ਇੱਦਾਂ ਆ ਕੇ ਰਿਫੰਡ ਕਰਦੇ ਆ। ਇਹਦੇ ਨਾਲ ਵੀ ਪੈਸੇ ਬਣਦੇ ਆ ਬਹੁਤ। ਤਿੰਨ ਯੂਰੋ ਹੋ ਗਏ। ਹੁਣ ਲੱਗਦਾ ਮਸ਼ੀਨ ਸਹੀ ਚੱਲਣ ਲੱਗੀ ਆ।
ਉਹ ਭਾਈ ਵੱਖਰੀ ਗੱਲ ਹੈ ਵੀ ਉਹ ਬੀੜੀਆਂ ਬੂੜੀਆਂ ਲਿਆਉਂਦੇ, ਅਸੀਂ ਸਮਾਨ ਲਿਆਉਂਦੇ। ਇੱਥੇ ਲਾ ਚੱਲ ਜਾ ਚੱਲ ਜਾ ਚੱਲ ਜਾ, ਗੁੱਸਾ ਨਹੀਂ ਕਰਨਾ। ਚਾਰ ਪੱਚੀ ਆ ਵੀ ਜਾਊਗਾ। ਇਹ ਨਹੀਂ ਜਾਣੀ।
ਚਾਰ ਯੂਰੋ, ਇੰਡੀਆ ਦੇ ਚਾਰ ਸੌ ਰੁਪਈਆ ਹੋ ਗਿਆ ਆਪਣੇ ਕੋਲੇ।
ਤੈਨੂੰ ਚਾਰ ਸੌ ਚਾਰ ਸੌ ਸੱਤਰ ਕਰਦੀ ਆ, ਜਾਊਗੀ ਯਾਰ,
ਉਹ ਆ ਗਈ ਪਰਚੀ ਬਾਹਰ।
ਜਾਊਗੀ ਜਾਊਗੀ ਜਾਊਗੀ। ਲੈ ਫੜ, ਜੋੜੀ ਚੱਲ ਬਸ, ਰੁਕ ਜਾ, ਆ ਵੀ ਪਾਉਂਦਾ ਹੈ। ਆ ਵੀ ਜਾਊਗੀ ਯਾਰ, ਬਲੇਰੀ ਵੀ ਜਾਊਗੀ ਯਾਰ,
ਨਹੀਂ ਆਉਂਦੀ
ਜਾਊਗੀ ਯਾਰ, ਰੁਕ ਜਾ,
ਇੱਥੋਂ, ਜੇ ਨਹੀਂ ਪਤਾ ਬਸ ਨਹੀਂ ਆਉਂਦੀ। ਕਿਹੜੀ ਜਾਣੀ ਤਾਂ ਚਾਹੀਦੀ। ਹਾਂ, ਦੂਜੀ ਆ।
ਜਾਊਗੀ ਯਾਰ, ਜਾਊਗੀ। ਆ ਨਹੀਂ ਜਾਣੀ ਸਾਲੇ ਦਾ ਨਹੀਂ ਆਣੀ।
ਇਹ ਨਹੀਂ ਆਉਂਦੀ, ਇਹ ਨਹੀਂ ਆਉਂਦੀ, ਇਹ ਤਾਂ ਹੰਡਰਡ ਪਰਸੈਂਟ ਆਉਂਦੀ। ਇੱਕੋ ਜਿਹੜੀ ਪਈ ਆ, ਉਹ ਉਹ ਪਾ ਆ ਜਾਊਗੀ।
ਰੁਕ ਜਾ, ਉਹ ਇਦਾਂ ਕਰੀਦਾ, ਇਹਦਾ ਕੰਟਰੋਲ ਕੰਟਰੋਲ ਕਰਨਾ ਆਪਾਂ। ਇਹ ਨਹੀਂ ਜਾਣੀ, ਇਹ ਨਹੀਂ ਜਾਣੀ ਬਈ, ਇਹ ਛੋਟੀ ਹੈ ਨਾ।
ਨਹੀਂ ਆਉਂਦੀ।
ਉਹ ਰੁਕ ਜਾ, ਇਹਦਾ ਇਲਾਜ ਹੈਗਾ ਮੇਰੇ ਕੋਲ। ਕੋਈ ਐਡਜਸਟ ਕਰਨਾ ਸਿੱਖੀ ਆਪਾਂ ਚੀਜ਼ਾਂ ਨੂੰ। ਆਹ ਦੇਖੋ, ਬਾਰਕੋਡ ਸਕੈਨ ਨਹੀਂ ਹੋਇਆ, ਇਹਨੂੰ ਸਕੈਨ ਕਰੋ। ਫੈਂਟਾ ਨਹੀਂ ਗਿਆ ਤੇ ਕੁਝ ਨਹੀਂ ਜਾਣਾ ਦੁਨੀਆ ਦੇ। ਫੈਂਟਾ ਜਾਊਗਾ, ਫੈਂਟਾ ਜਾਊਗਾ, ਕਿਹਾ ਵੀ ਨਾ ਜਾਊਗਾ।
ਆ ਜਿਹਦਾ ਪੱਚੀ ਸੈਂਟ ਹੋ ਗਏ, ਜਿੰਨੇ ਵੀ ਕਰਦੇ ਇੱਥੋਂ ਰਿਫੰਡ ਰਿਸਿਪਟ ਬਾਹਰ।
ਪਰਚੀ ਨਿਕਲ ਕੇ ਸਹੀ ਹੋ ਗਈ।
ਚਲੋ ਜੀ, ਰੈਡੀ ਹੋ ਗਈ ਆਪਣੀ ਖਾਲੀ। ਆ ਦੋ ਚ ਛੱਡ ਦੇ ਤੇ ਆਪਾਂ ਇਹ 'ਚ ਗਰੋਸਰੀ ਕਰ ਲਾਂਗੇ। ਆ ਲਿਡਲ ਵਾਲੀ ਵੀ ਕੱਢ ਦੇ, ਕਿਹਦੀ ਹੈਗੀ।
ਸਾਲਿਆਂ ਗੰਦ ਪਾਇਆ ਕੁੜੀ ਵਾਲਿਆਂ ਨੇ।
ਦੋ ਆ ਹੋ ਗਈਆਂ ਤੇ ਆਪਣੇ ਕੋਲੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆਪਣੇ ਕੋਲੇ ਸੱਤ ਪਰਚੀਆਂ ਹੋ ਗਈਆਂ।
ਆ ਸੌਰੀ। ਹਾਂ,
ਤੇ ਆਪਾਂ ਜਦੋਂ ਉੱਥੇ ਕਰਾਵਾਂਗੇ, ਹੁਣ ਆਪਾਂ ਸਮਾਨ ਲਵਾਂਗੇ, ਉੱਥੇ ਆਪਾਂ ਸਕੈਨ ਕਰਾ ਦੇਣੀ ਆ ਤੇ ਜਿੰਨਾ ਆਪਣਾ ਬਿੱਲ ਹੋਊਗਾ ਉਹ ਨਾ ਮਾਈਨਸ ਹੋ ਜਾਊਗਾ।
ਓਕੇ
ਹਾਂਜੀ, ਤੇ ਹੁਣ ਆਪਾਂ ਕਰ ਲਈਏ ਫਿਰ ਘਰ ਦੇ ਸਮਾਨ ਦੀ ਗਰੋਸਰੀ। ਗੰਢੇ, ਆਲੂ ਲੈ ਲਈਏ ਸਾਰੇ ਸਮਾਨ। ਉਹ ਦੇਖੋ ਰਾਣਾ ਕਿੱਧਰ ਫਿਰਦਾ ਖੇਡਦਾ। ਕੀ ਲੈਣਾ ਵਾ ਰਾਣੇ?
ਬਈ, ਇਹ ਚੀਜ਼ ਨਾ ਤਾਂ ਗੰਢੇ ਲੈਣੇ, ਗੰਢੇ ਲੈਣੇ ਨਾ ਤੇ ਆਲੂ ਲੈਣੇ, ਦੋ ਚੀਜ਼ਾਂ ਲੈਣੀਆਂ ਭੁੱਲ ਗਏ।
ਐਦਾਂ ਠੀਕ ਆ, ਸਸਤੇ ਲੈਣੇ ਆ ਜੇ ਗੰਢੇ ਆਲੂ, ਉਹ ਤੁਹਾਡੇ ਘਰ ਦੇ ਨੇੜੇ ਜਿਹੜੀ ਮਾਰਕੀਟ ਹੈ ਬੋਲੂ, ਉੱਥੋਂ ਲਿਆ ਕਰੋ, ਵਧੀਆ ਮਿਲਦੇ ਆ, ਨਾਲ ਸਸਤੇ ਮਿਲਦੇ ਆ।
ਉਧਰ ਉਧਰ ਲਾ ਲਾਂਗੇ ਆਪਾਂ ਇੱਥੋਂ।
ਲਿਡਲ 'ਚ ਥੋੜ੍ਹੇ ਮਹਿੰਗੇ ਆ। ਤੇ ਇੱਥੋਂ ਆਪਾਂ ਲੈਣ ਲੱਗੇ ਹਾਂ, ਆਪਾਂ ਇੱਥੋਂ ਲੈਣ ਲੱਗੇ ਹਾਂ ਅਦਰਕ।
ਬਸ ਬਹੁਤ ਇੰਨਾ ਮੁੱਕਣਾ ਹੀ ਨਹੀਂ ਤੇ ਬਸ ਬਹੁਤ ਆ, ਜ਼ਿਆਦਾ ਕੀ ਕਰਨੀ। ਠੀਕ ਆ, ਤੇ ਲਸਣ ਵੀ ਮੁੱਕਿਆ ਵਾ। ਲਸਣ ਯਾਰ ਘਸਿਆ ਜਿਹਾ ਇੱਥੇ ਛੱਡ ਪਰੇ, ਲਸਣ ਵੀ ਭੁੱਲ ਲਵਾਂਗੇ। ਹਾਂ,
ਸਬਜ਼ੀ ਕਿਹੜੀ ਖਾਣੀ ਆ ਪਹਿਲਾਂ ਇਹ ਦੇਖ ਅੱਜ।
ਸਬਜ਼ੀ ਅੱਜ ਹਮ, ਸਬਜ਼ੀ ਭੁੱਲ ਨਾ ਵੇਖੀਏ
ਟਮਾਟਰ ਤਾਂ ਘਰੇ ਹੈਗੇ ਆ ਨਾ?
ਹੈਂ।
ਟਮਾਟਰ ਹੈਗੇ ਆ ਨਾ ਘਰੇ?
ਇਹ ਆਹ ਕਿੰਨੇ ਪਚਵੰਜਾ ਸੈਂਟ ਦੇ ਆਇਆ?
ਖੀਰੇ ਆਏ ਹੋਏ।
ਇਹ ਪਚਵੰਜਾ ਸੈਂਟ ਦੇ ਆਏ
ਖੀਰੇ ਘਰੇ ਪਏ ਤਾਂ ਹੈਗੇ ਆ।
ਹੈਂ, ਪਏ ਆ।
ਖੀਰੇ ਘਰੇ ਪਏ ਤਾਂ ਹੈਗੇ ਆ। ਹਾਂ, ਵੇਸਣ ਮੈਦਾ ਪੱਕਾ ਲੈ ਕੇ ਆਉਣਾ, ਯਾਦ ਕਰਾਈ।
ਠੀਕ ਆ। ਆਹ ਕੀ ਆ?
ਠੀਕ ਆ।
ਧਨੀਆ ਵਾ, ਧਨੀਆ ਭੋਲੂ ਮਿਲ ਜਾਣਾ ਆਪਾਂ ਨੂੰ।
ਕਿਹੜਾ ਇਹ ਧਨੀਆ ਨਹੀਂ ਇਹ ਇਹ ਪਤਾ ਨਹੀਂ ਕਾਹਦੇ ਵਾਲਾ, ਇਹ ਸਮੈਲ ਚ ਹੋਰ ਹੀ ਹੁੰਦੀ ਆ, ਧਨੀਆ ਹੈ ਨਹੀਂ ਇਹ।
ਠੀਕ ਆ। ਹੋਰ ਭੋਲੂ ਲਵਾਂਗੇ ਨਾ ਸਮਾਨ ਬਾਕੀ ਭੋਲੂ ਤੋਂ ਹੁਣ ਇਹ ਵੀ ਜਿਹੜਾ ਸਮਾਨ ਇੱਥੋਂ ਲੈਣਾ ਉਹ ਛੇਤੀ ਛੇਤੀ ਦੱਸ ਕਿਹੜਾ ਕਿਹੜਾ ਸਮਾਨ ਇੱਥੋਂ ਲੈਣਾ।
ਕਿਵੇਂ ਭੋਲੂ ਤੋਂ ਲੈਣਾ ਸਮਾਨ? ਬੇਸਣ
ਇਹ ਤਾਂ ਥੋੜੀ ਲੈਣਾ ਆਪਾਂ।
ਕੁਛ ਤਾਂ ਲੈ ਲੈ ਚਾਚਾ।
ਬਾਕੀ ਪੈਸੇ ਬਾਕੀ ਬਾਕੀ ਨੇ ਤੂੰ ਕੁੱਕਰ ਵਾਲੀ ਨਾ ਕੈਸ਼ ਕਰਾ ਲਈ, ਬਾਕੀ ਮੈਂ ਕੈਸ਼ ਦੇ ਦੇ, ਸਾਨੂੰ ਚਾਹੀਦੇ ਅੰਦਰ। ਫਿਰ ਇੱਕ
ਫਲ ਫਰੂਟ ਲੈਣਾ? ਫਲ ਫਰੂਟ।
ਜੇਬਾਂ ਦਾ ਧੁੱਪ ਪੈ ਗਈ ਆ ਨਾ।
ਮੇਰੀ ਗੱਲ ਸੁਣ, ਬਿਸਕੁਟ ਬੁਸਕੁਟ ਵੀ ਲੈ ਕੇ ਆਣੇ ਆਪਾਂ, ਚੰਗਾ?
ਹਾਂ, ਜੇਬਾਂ ਦਾ ਪੈਕਟ ਜ਼ਿਆਦਾ ਵੱਡਾ ਯਾਰ।
ਉਹ ਛੱਡ ਆ, ਸਿਰ ਪੀੜ ਕਰਨ ਲਾ ਤਾ ਇਹਨਾਂ ਨੇ ਤਾਂ। ਆ ਜਾ ਯਾਰ, ਜਿਹੜਾ ਘਰ ਦਾ ਸਮਾਨ ਲੈਣ ਵਾਲਾ ਉਹ ਲਈਏ। ਮੇਰੀ ਗੱਲ ਸੁਣ, ਘਿਓ ਵੀ ਲੈ ਕੇ ਆਉਣਾ ਕੱਲ੍ਹ ਨੂੰ ਪੰਜਾਬੀ ਮਾਰਕੀਟ ਤੋਂ।
ਹਾਂ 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 ਹਾਂ, ਉਸ ਹਿਸਾਬ ਨਾਲ ਪੈਸੇ
ਠੀਕ ਆ? ਹੂੰ ਹਾਂ, ਦੇਖ ਨਾ, ਮ- ਮਸਾਲੇ ਸਾਰੇ ਹੈਗੇ ਆਪਣੇ ਕੋਲੇ।
ਹੂੰ
ਘਿਓ ਲੈ ਕੇ ਆਉਣ ਵਾਲਾ ਗਾ ਤੇ ਗੰਢੇ ਆਲੂ ਹੈਗੇ ਆ, ਲਸਣ ਅਦਰਕ ਲੈ ਲਿਆ।
ਹਾਂ, ਅਦਰਕ ਲੈ ਲਿਆ, ਲਸਣ ਲੈਣਾ ਵਾ ਭੋਲੂ ਤੋਂ।
ਸਹੀ ਆ। ਲਸਣ ਹੋ ਗਿਆ, ਆਲੂ ਹੋ ਗਿਆ, ਮਿਰਚਾਂ ਹੋ ਗਈਆਂ। ਇਹ ਮਿਲ ਜਾਂਦਾ ਭੋਲੂ ਤੋਂ ਸਮਾਨ ਵਧੀਆ, ਨਾਲੇ ਸਸਤਾ ਮਿਲ ਜਾਂਦਾ।
ਹੋਰ ਕੀ ਰਹਿ ਗਿਆ?
ਇੱਧਰ ਤਾਂ ਹੈ ਨਹੀਂ ਕੁਛ।
ਆਹ ਕੀ ਹੈ?
ਇਹ ਕਿਹੜੀ? ਇਹ ਮੈਦਾ ਹੈਗਾ। ਵੇਸਣ ਲੈਣ ਦਾ ਗੱਲ ਕਰ, ਜੇ ਕੁਛ ਬਣਾਉਣਾ ਵੇਸਣ ਦਾ।
ਵੇਸਣ ਮਿਲ ਜੂ ਇੱਥੋਂ?
ਵੇਸਣ ਮਿਲ ਜੂ, ਪਤਾ ਨਹੀਂ ਇੱਥੋਂ ਨਹੀਂ ਮਿਲਦਾ ਮੈਨੂੰ ਲੱਗਦਾ ਯਾਰ, ਮੈਦਾ ਤਾਂ ਮਿਲਦਾ।
ਚੱਲ
ਇਹ ਜੀ ਕਹਿੰਦੇ ਸਾਰਾ ਸਮਾਨ ਲੈ ਲੈਣਾ ਅੱਜ, ਸਾਰਾ ਸੌਦਾ ਮਾਰ ਲੈਣਾ ਰਾਣੀ ਨੇ ਅੱਜ।
ਟਰਾਲਾ ਵੀ ਲੈ ਲਿਆ ਏਡਾ ਤੇ ਸਮਾਨ ਵੀ ਇੱਕ ਹੀ ਆ।
ਆਉਣ ਦੇ, ਆਉਣ ਦੇ, ਆਉਣ ਦੇ। ਰਾਣੇ, ਸਮਾਨ ਲੈ ਲਈਏ, ਖੇਡਣ ਵਾਲਾ ਚਾਅ ਫੇਰ ਪੂਰਾ ਕਰ ਲਈ।
ਹਾਂ ਲਾ ਲਈ ਕੀ ਗਰੋਸਰੀ ਕਰਦਾ ਯਾਰ।
ਉਹ ਸ਼ੁਰੂ ਕਰਨੀ ਕਿ ਦੱਸ ਕੀ ਲਈਏ, ਕੀ ਆਪਣੇ ਘਰ ਜਿਹੜਾ ਨਹੀਂ ਆ ਕੋਈ ਸਿਸਟਮ। ਇਹ ਤੇ ਕੋਈ ਠੰਡਾ ਠੰਡਾ ਠੰਡੇ ਦੀ ਬੋਤਲ ਫੜ ਲੈ, ਫੜਨੀ ਫੈਂਟਾ ਫੂੰਟਾ ਫੜ ਲੈ।
ਕੋਕ ਚੱਕ
ਹੈਂ ਜੀ, ਆ ਉੱਪਰ ਆ, ਉੱਪਰ ਪਏ ਨੇ।
ਇੱਧਰ, ਕੋਕ ਕੋਕ
ਕੋਈ ਆਹ ਲੈ, ਫੈਂਟਾ ਫੂੰਟਾ ਲੈ ਕੋਈ ਜਾਂ ਕੋਈ ਉਹ ਭੈਣ ਚੋ ਕੀ ਕਾਲੀ ਜੀ
ਫਰਾ ਲੈ। ਆਹ ਸਵਾਦ ਆ, ਆਹ ਸਵਾਦ ਆ।
ਲੈ, ਲੈਮਨ ਵਾਲੇ ਲਾ ਲੈ।
ਮੈਜ਼ੋ ਮਿਕਸ ਆ ਸਵਾਦ ਹੁੰਦਾ, ਆਹ ਸਵਾਦ ਆ।
ਹੈਂ, ਆ ਹੁੰਦਾ।
ਹਾਂ,
ਹੂੰ,
ਇੱਧਰ ਚੱਲਦੇ ਆ ਯਾਰ, ਇੱਧਰ ਚੱਲਦੇ ਆ।
ਚੱਲੀਏ ਫਿਰ, ਚੱਲਾਂਗੇ।
ਬਿਸਕੁਟ ਫੜ ਇੱਥੋਂ ਯਾਰ, ਸਵੇਰੇ ਚਾਹ ਨਾ ਖਾਇਆ ਕਰਾਂਗੇ।
ਹਾਂ,
ਇਹ ਦੱਸਾਂ ਤੈਨੂੰ,
ਉਹ ਮਿੱਠੇ ਯਾਰ, ਮਿੱਠੇ ਜਿਹੇ ਬਾਹਲੇ ਹੁੰਦੇ ਨੇ।
ਹੂੰ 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 ਇੱਕ ਉਹ ਹੁੰਦੇ ਡੱਬੇ ਵਾਲੇ, ਉਹ ਇੱਥੇ ਪਏ ਨਹੀਂ ਗੇ।
ਹਾਂ
ਉਹ ਤਿੰਨ ਕੁ ਯੂਰੋ ਦਾ ਡੱਬਾ ਨਹੀਂ ਆਉਂਦਾ ਹੁੰਦਾ ਗਾ ਉਹ
ਹਾਂ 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 ਉਹੀ ਮੈਂ ਲੱਭਣ ਡਿਆ।
ਆਪਣੇ ਘਰ ਵਾਲੀ ਪੈਣੀ ਜਿਹੇ ਹੈਗੇ ਉਹ। ਹੈਂ,
ਮੈਂ ਯਾਰ ਕੱਪੜੇ ਪੈਣੇ ਆ, ਪਾਣੀ ਦੀ ਬੋਤਲ।
ਕੁਛ ਤਾਂ ਚੱਕ ਫਿਰ, ਆਹ ਤਾਂ ਚੱਕ। ਆ ਜਾ ਮਾਮਾ,
ਵਰਿੰਦਰ, ਇੱਕ ਦਹੀਂ ਦਹੀਂ ਲੈ ਲਈਏ ਕਿ ਰਹਿਣ ਦੀਏ?
ਚਿਪਸ ਖਾਏਗਾ?
ਨਹੀਂ, ਤੂੰ ਉਹਦਾ ਲੈਣੇ ਦਹੀਂ ਲੈ ਲਈ ਨਾਲ।
ਫਲਮ ਫਲਮ ਦੇਖ ਲਾਂਗੇ ਰਾਤ ਨੂੰ।
ਚੱਲ ਫਿਰ, ਚੱਲ ਵੀ ਜੱਟਾ ਫਿਰ ਚੱਲੀਏ, ਕਿਉਂਕਿ ਕਿਉਂਕਿ ਸਮਾਨ ਜਿੰਨਾ ਆਪਾਂ ਵੇਖਾਂਗੇ ਆਪਾਂ ਉਨਾ ਲਈ ਜਾਣਾ ਵਾ।
ਕੋਈ ਲੱਸੀ ਨਹੀਂ।
ਕੋਈ
ਹਾਂਜੀ, ਬਸ ਚੱਲੀਏ ਕਾਊਂਟਰ ਤੇ। ਲਾਈਨ ਮੁੰਡੇ ਲੱਗੀ ਹੋਈ ਆ।
ਸਾਰਾ ਵੇਖੋ ਰਾਹ ਬਲੌਕ ਕਰਦਾ ਆਹ ਲੱਤਾਂ
ਲੋਕਾਂ ਨੇ ਇੰਨਾ ਇੰਨਾ ਸਮਾਨ ਹੱਥ 'ਚ ਫੜਿਆ ਹੈਗਾ ਨਾ, ਟਰਾਲੀ ਲਿਆਉਣ ਦੀ ਕੀ ਲੋੜ ਸੀ,
ਵੀ ਟਰਾਲੀ ਤਾਂ ਲਿਆਂਦੀ ਕਿਉਂਕਿ ਆਪਾਂ ਨੂੰ ਬੋਤਲਾਂ ਸੀ, ਬੋਤਲਾਂ ਕਰਕੇ ਲਿਆਂਦੀ ਆ, ਨਹੀਂ ਤੇ ਕਿਹਦਾ ਜੀ ਕਰਦਾ ਮਜ਼ਾਕ ਬਣਾਉਣ ਨੂੰ ਆਪਣਾ?
ਬੋਤਲਾਂ ਪਾਉਣੀਆਂ ਸੀ।
ਉਹ ਵੀ ਸਮਾਨ ਤਿੰਨ ਆ ਤੇ ਟਰਾਲਾ ਲੈ ਆਂਦਾ ਵਾ।
ਕਮੈਂਟ ਕਰਕੇ ਦੱਸੋ, ਰਾਣੇ ਨੂੰ ਦਾੜੀ ਰੱਖਣੀ ਚਾਹੀਦੀ ਹੈ ਕਿ ਨਹੀਂ?
ਰੱਖ ਰਾਣਾ ਰਾਣਾ ਰੱਖ ਤੇ ਲਵੇ, ਜੋ ਕਹਿ ਵੀ ਦੇਣਗੇ ਰੱਖਣੀ ਚਾਹੀਦੀ ਹੈ, ਤੇ ਮੈਂ ਫਿਰ ਵੀ ਨਹੀਂ ਰੱਖ ਸਕਦਾ, ਕਿਉਂਕਿ ਮੇਰਾ ਕੰਮ ਹੀ ਇਦਾਂ ਦਾ ਵਾ। ਰੈਸਟੋਰੈਂਟਾਂ 'ਚ ਜੇ ਕੰਮ ਕਰਨਾ, ਦਾੜੀ ਤੇ ਕੱਟਣੀ ਪੈਣੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਬਈ ਮੈਂ ਤਾਂ ਰੱਖਣੀ ਹੈ।
ਆ ਜਾ ਇੱਧਰ।
ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਣਾ, ਉਹਨਾਂ ਤੋਂ ਹਿਸਾਬ ਨਾਲ ਚੱਲਣਾ।
ਦੱਸ ਜਾ ਬੇਟਾ, ਲੈ ਪੁੱਤ ਇਹਨੂੰ ਉੱਥੇ
ਟਰਾਲਾ ਵਾ
ਲਾ ਕੇ ਤੇ ਲਾ ਦੋ ਨਾਕਾ।
ਪਰੇ ਆਈ
ਇਹਨੂੰ ਕਿੱਧਰ ਵਾੜਨਾ ਹੁੰਦਾ ਸੀ ਮੈਨੂੰ ਹੈਂ?
ਪਰੇ ਉਹ ਸਾਈਡ ਤੇ ਕਰ ਲਓ।
ਹਾਂਜੀ, ਉੱਥੇ ਹੋਣਾ ਬਿੱਲ ਤੇ ਆਪਣੇ ਕੋਲੇ ਪਰਚੀਆਂ ਹੈਗੀਆਂ ਲਿਡਲ ਦੀਆਂ, ਉੱਥੇ ਕਟਾ ਦੇਣੀ ਆਪਾਂ। ਆ ਜਾਓ ਜੀ।
ਪੈਰ ਨਹੀਂ
ਲਓ ਜੀ, ਪਰਚੀਆਂ ਪਈਆਂ ਇੱਥੇ ਰੱਖ ਦਈਏ ਆਪਾਂ।
ਇਹਨੂੰ ਲੱਗੇ ਚੱਲ।
ਹੈਲੋ, ਲੋ ਚੱਕ ਲੈ, ਚੱਕ ਲੈ ਅੱਗੇ ਬਣ ਗਿਆ। ਡਾਂਕ ਚੁਸ। ਲਓ ਜੀ ਪਰਚੀ
ਹੂੰ ਬਾਹਰੋਂ ਨਹੀਂ ਹੋਇਆ ਕੰਮ,
ਤੇ ਆ ਉਹਨਾਂ ਨੇ ਮੋੜ ਤੇ ਆਪਾਂ ਨੂੰ ਇੱਕ ਦੋ
ਕਮਾਈ ਕਰ ਲਈ।
ਦੋ ਯੂਰੋ ਤੀਹ ਸੈਂਟ ਮੋੜ ਤੇ ਆਪਾਂ ਨੂੰ। ਆ ਆਪਣਾ ਪਹਿਲਾ ਵਲੌਗ ਸੀ ਕਾਫੀ ਵਾਲੀ ਮਸ਼ੀਨ ਵਾਲਾ।
ਅੰਦਰ ਕਿੰਨਾ ਵਧੀਆ ਮੌਸਮ ਹੈ ਯਾਰ।
ਪੰਜਾਹ ਸੈਂਟ ਦੇ ਅੰਦਰ ਵੀ ਆਪਣੇ।
ਹੈਂ? ਹਾਂ,
ਐਂ ਕਰ, ਰੇੜੀ ਉੱਥੇ ਲਾ ਹੀ ਦੇ ਤੇ ਚੱਲਦੇ ਹਾਂ ਹੱਥ ਹੱਥ 'ਚ ਵੜ ਕੇ ਇਹਨੂੰ ਆਪਾਂ।
ਆਹੋ, ਇੱਥੇ ਲੱਗਣੀ ਨਾ ਇਹ।
ਹੂੰ, ਮੇਰੀ ਗੱਲ ਸੁਣ ਪਹਿਲਾਂ ਤਾਂ ਸਾਹ ਵੱਲ।
ਹੈਂ?
ਹਾਂ, ਲਾ ਦੇ ਇਹਨੂੰ ਉਹਦੇ ਉੱਪਰ ਲਾ।
ਕਿੱਦਾਂ ਆਹ ਵਾਲਾ?
ਹਾਂ, ਇਹਦੇ 'ਚ ਇਧਰ ਹੈਂਡ ਬਾਹਰ ਆ ਜਾਣਾ।
ਉਹ ਭੈਣ ਦਾ ਸਮਾਨ ਤੇ ਕੱਢਿਆ ਨਹੀਂ
ਇੱਥੇ ਰੱਖ, ਆ ਲੋ ਰਾਣੇ ਦੇ ਕੰਮ।
ਕਰਤਾ ਨਾ ਉਹੀ ਕੰਮ ਇਹ ਤੋਂ ਮੈਂ ਡਰਦਾ ਸੀ। ਇਹ ਚ ਰਾਣੇ ਦਾ ਇਕੱਲੇ ਦਾ ਕਸੂਰ ਨਹੀਂ ਹੈ, ਇਹ ਵੀ ਉਨਾ ਹੀ ਜ਼ਿੰਮੇਵਾਰ ਹੈ। ਇਹਨੂੰ ਪੁੱਛੋ ਤੇਰਾ ਧਿਆਨ ਕਿੱਥੇ ਹੈ? ਉਹ ਨਹੀਂ ਕਹਿੰਦਾ, ਕਹਿੰਦਾ ਜੇ ਮੈਂ ਆਲੂ ਬਣਾਏ ਆਲੂ ਹੀ ਖਾਣੇ ਪੈਣੇ ਆ। ਕਹਿੰਦਾ ਭਾਈ ਏਦਾਂ ਕਿੱਦਾਂ?
ਸੋ ਹਾਂਜੀ, ਆਪਾਂ ਦੇਖਿਆ ਤੁਸੀਂ ਕਿੱਦਾਂ ਬੋਤਲਾਂ ਉਹਦੇ ਵਿੱਚ ਪਾ ਦਿੱਤੀਆਂ, ਆਪਾਂ ਤੇ ਫੰਡ ਕਰਾ ਲਿਆ, ਗਰੋਸਰੀ ਲੈ ਲਈ। ਬਾਕੀ ਜਿਹੜੇ ਪੈਸੇ ਹੁੰਦੇ ਆ ਜੀ, ਆਪਾਂ ਸਮਾਨ ਲੈਣਾ ਤਾਂ ਸਮਾਨ ਲੈ ਸਕਦੇ ਹਾਂ, ਨਹੀਂ ਤਾਂ ਆਪਾਂ ਉਹਨਾਂ ਨੂੰ ਕੈਸ਼ ਕਹਿ ਸਕਦੇ ਹਾਂ, ਆਪਾਂ ਨੂੰ ਕੈਸ਼ ਮਿਲ ਜਾਂਦੀ ਆ। ਸੋ
ਭੈਣ ਚ ਮੈਂ ਸ਼ਿਫਟ ਲੈ ਕੇ ਪੰਗਾ ਪਾਤਾ।
ਇਸੇ ਦੇ ਨਾਲ ਆਪਣਾ ਵਲੌਗ ਹੁੰਦਾ ਐਂਡ, ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ।